ਹਲੋ, ਹਲੋ, ਹਲੋ। ਟਰੋਫੀ ਦਿਓ ਜੀ, ਵਿਨਰ ਵਾਲੀ ਟਰੋਫੀ, ਵਿਨਰ ਦੀ ਟਰੋਫੀ ਚੁੱਕੋ, ਵਿਨਰ ਵਾਲੀ। ਹਾਂ, ਹੋ ਗਏ, ਹੋ ਗਏ ਪੂਰੇ। ਉਹ ਲਾਸਟ ਰਹਿ ਗਈ ਬੱਚੀ ਸਾਡੀ। ਲੈ ਪੁੱਤ ਓਏ, ਸ਼ਾਬਾਸ਼। ਆ ਜਾ, ਸ਼ਾਬਾਸ਼। ਇਹ ਤਾਂ ਮੇਨ ਅਟੈਕਰ ਹੈ ਟੀਮ ਦੀ, ਪਿੱਛੇ ਰਹਿ ਗਈ ਤੂੰ। ਹਾਂ ਪੁੱਤ, ਕੈਪਟਨ ਕਿਹੜੀ ਹੈ ਜੀ? ਉਹ ਧੀਏ, ਕੈਪਟਨ ਕਿਹੜੀ ਹੈ? ਆ ਜਾ ਧੀਏ, ਫੜਾਓ ਜੀ, ਟਰੋਫੀ ਦਿਓ ਜੀ। ਹਾਂਜੀ, ਵੈਰੀ ਗੁੱਡ। ਪੁੱਤਰੋ, ਮੁਬਾਰਕਾਂ, ਤੁਸੀਂ ਇਸ ਸੀਨੀਅਰ ਸਟੇਟ ਔਰ ਰੌਕ ਬਾਲ ਚੈਂਪੀਅਨ ਦੇ ਚੈਂਪੀਅਨ ਹੋ ਇਸ ਵਾਰੀ। ਕਿਉਂ ਜੀ? Gold medalist team.
ਮੈਂ ਘਰੇ ਲੈ ਜਾਣੀ ਭਾ। ਘਰੇ ਲੈ ਜਾਣੀ, ਘਰੇ ਲੈ ਜਾਣੀ ਟਰੋਫੀ। ਮੈਂ ਨਹੀਂ ਆਪਣੀ ਦੇਣੀ ਕਹਿੰਦੇ। ਸਹੀ ਗੱਲ।
ਪੂਰੀ ਪੂਰੀ ਟੀਮ ਆਈ ਹੈ ਭਾਈ, ਤਾਂ ਹੀ ਜਿੱਤੀ ਹੈ। Thank you, thank you ਬੇਟਾ, thank you very much, thank you Sharma ji. ਹਾਂਜੀ।
ਹੁਣ ਆਪੇ ਖਵਾ ਦੋ, ਕੀ ਖਵਾਉਣਾ ਜੀ?
ਬੈਠੋ, ਬੈਠੋ। ਕੋਚ ਸਾਹਿਬ, ਪਲੀਜ਼। ਹਾਂਜੀ, ਹਾਂਜੀ, ਦਿਓ ਜੀ। Very good, very good, very good. ਇਹ ਕੋਚ ਦਾ ਸਨਮਾਨ ਹੋ ਰਿਹਾ ਹੈ, ਕਾਰਨਵਸ਼ ਉਹ ਨਹੀਂ ਆ ਸਕੇ ਤੇ ਦੇਖੋ ਉਹਨਾਂ ਨੂੰ ਵੀ ਇੱਥੇ ਸਨਮਾਨਿਤ ਕੀਤਾ ਜਾ ਰਿਹਾ ਹੈ। ਇਹ ਟਰੋਫੀ ਸਾਡੇ ਪਰਿਵਾਰ ਵੱਲੋਂ ਉਹਨਾਂ ਨੂੰ ਦੇ ਦਿਓ ਜੀ। ਤੇ ਹਾਂਜੀ, ਹਾਂਜੀ।